ਥਾਈਲੈਂਡ ਅਤੇ ਕੰਬੋਡੀਆ ਨੇ ਇੱਕ ਦੂਜੇ ਤੇ ਹਿੰਸਾ ਸ਼ੁਰੂ ਕਰਨ ਦਾ ਦੋਸ਼ ਲਾਇਆ ਹੈ। ਇਹ ਜੁਲਾਈ ਵਿੱਚ ਹੋਏ ਜੰਗਬੰਦੀ ਸਮਝੌਤੇ ਤੋਂ ਬਾਅਦ ਸਭ ਤੋਂ ਗੰਭੀਰ ਟਕਰਾਅ ਹੈ। ਮਈ ਦੇ ਵਿੱਚ ਦੋਨਾਂ ਦੇਸ਼ਾਂ ਦੇ ਵਿੱਚ ਟਕਰਾਅ ਵੱਧ ਗਿਆ ਸੀਗਾ ਤੇ ਲਗਾਤਾਰ ਇਦਾਂ ਦੀ ਸਿਚੁਏਸ਼ਨ ਕ੍ਰੀਏਟ ਹੋ ਗਈ ਸੀਗੀ। ਦੋਨੋਂ ਦੇਸ਼ ਇੱਕ ਦੂਜੇ ਤੇ ਆਰੋਪ ਤੇ ਪ੍ਰਤਿਆਰੋਪ ਲਾ ਰਹੇ ਸੀ ਤੇ ਉਦੋਂ ਸਿਚੁਏਸ਼ਨ ਜ਼ਿਆਦਾ ਕ੍ਰਿਟੀਕਲ ਹੋ ਗਈ ਸੀ ਜਦੋਂ ਕੰਬੋਡੀਆ ਨੇ ਥਾਈਲੈਂਡ ਦੇ ਉੱਤੇ ਰਾਕੇਟ ਹਮਲੇ ਨਾਲ ਜਵਾਬ ਦਿੱਤਾ ਸੀ। ਸਿਚੁਏਸ਼ਨ ਜ਼ਿਆਦਾ ਕ੍ਰਿਟੀਕਲ ਹੋਣ ਕਰਕੇ ਕਿਤੇ ਨਾ ਕਿਤੇ ਮਲੇਸ਼ੀਆ ਨੂੰ ਐਂਟਰ ਕਰਨਾ ਪਿਆ ਤੇ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਉਸ ਸਮੇਂ ਟਰੰਪ ਨੇ, ਉਹਨਾਂ ਨੇ ਵੀ ਐਂਟਰ ਕਰਕੇ, ਮੀਡੀਏਸ਼ਨ ਕਰਕੇ ਦੋਨਾਂ ਦੇਸ਼ਾਂ ਦੇ ਵਿੱਚ ਜੰਗ ਉਸ ਸਮੇਂ ਰੋਕਤੀ ਸੀ, ਲੇਕਿਨ ਹੁਣ ਦੁਬਾਰਾ ਦੋਨਾਂ ਦੇਸ਼ਾਂ ਦੇ ਵਿੱਚ ਜੰਗ ਸ਼ੁਰੂ ਹੋ ਚੁੱਕੀ ਹੈ। ਜਿਹੜੀ ਥਾਈਲੈਂਡ ਦੀ ਪੀਐਮ ਨੇ, ਉਹਨਾਂ ਨੇ ਵੀ ਇਹ ਗੱਲ ਕਿਹਾ ਹੈ, ਕਹੀ ਹੈਗੀ ਆ ਵੀ ਥਾਈਲੈਂਡ ਕਦੇ ਵੀ ਹਿੰਸਾ ਨਹੀਂ ਚਾਹੁੰਦਾ, ਪਰ ਆਪਣੀ ਸੋਵਰਨਿਟੀ ਦੀ ਸੁਰੱਖਿਆ ਲਈ, ਕਿਤੇ ਨਾ ਕਿਤੇ ਆਪਣੀ ਸਿਕਿਉਰਿਟੀ ਲਈ ਜਿਹੜੇ ਜ਼ਰੂਰੀ ਕਦਮ ਹੋਣਗੇ, ਉਹ ਥਾਈਲੈਂਡ ਉਹਨਾਂ ਨੂੰ ਚੁੱਕਣ ਤੋਂ ਪਿੱਛੇ ਨਹੀਂ ਹਟੇਗਾ।